ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਖੀਵਾ ਚਹਿਲ, ਖੀਵਾ ਚਹਿਲ ਚੈਨਲ ਤੇ ਤੁਹਾਡਾ ਸਵਾਗਤ ਕਰਦਾ ਜੀ। ਤੇ ਅੱਜ ਜਿਹੜੀ ਆਪਾਂ ਮੇਨ ਗੱਲ ਕਰਨੀ ਹੈਗੀ, ਉਹ ਹੈਗੀ ਆ ਕੁਦਰਤ ਤੇ ਪੇੜ ਪੌਦਿਆਂ ਤੇ। ਬਾਈ ਬਹੁਤ ਸਾਰੇ ਪੇੜ ਪੌਦੇ ਲਾਉਂਦਾ ਹੈਗਾ ਤੇ ਹੁਣ ਵੀ ਲਾ ਰਿਹਾ ਤੇ ਲੰਗਰ ਵੀ ਪੌਦਿਆਂ ਦਾ ਚਲਾ ਰਹੇ ਨੇ। ਇੱਕ ਵੱਖਰਾ ਮੈਨੂੰ ਬਾਈ ਨੇ ਦੱਸਿਆ ਗੱਲ, ਕਹਿੰਦਾ ਵੀ ਅਸੀਂ ਪੌਦਿਆਂ ਦਾ ਲੰਗਰ ਵੀ ਲਾਉਂਦੇ ਹੈਗੇ। ਕਿੰਨੇ ਕੁ ਟਾਈਮ ਤੋਂ ਇਹ ਸਟਾਰਟ ਕਰਿਆ ਹੈਗਾ ਜੋ ਤੁਸੀਂ ਪੌਦਿਆਂ ਦੇ ਲੰਗਰ ਸਟਾਰਟ ਕਰੇ ਨੇ, ਕੁਦਰਤ ਨਾਲ ਜੁੜੇ ਹੋ ਤੁਸੀਂ ਜਿਹੜਾ ਇਹ?
ਅਸਲ 'ਚ ਨਾ ਬਾਈ, ਜਿਹੜੀ ਚੀਜ਼ ਮੈਨੂੰ ਕਹਿ ਲਓ ਟੱਚ ਹੋਈ, ਦਿਲ ਨੂੰ ਮੇਰੇ ਟੱਚ ਹੋਈ। ਅਸਲ ਉਦੋਂ ਜਦੋਂ ਵੀ ਇਨਸਾਨ ਬਦਲਦਾ ਨਾ, ਉਹਦੇ ਜਦੋਂ ਮਨ 'ਤੇ ਗੱਲ ਲੱਗਦੀ ਹੈ, ਸਮਝ ਆਉਂਦੀ ਹੈ ਆਪਣੇ ਕਰਕੇ, ਆਪਣਾ ਮਨ ਜਦੋਂ ਸਮਝਦਾ। ਉੱਦਾਂ ਤਾਂ ਆਪਾਂ ਸਾਰੇ ਕਿਤੇ ਜਾਂਦੇ ਹਾਂ, ਪਰ ਨਾ ਜਦੋਂ ਮੈਂ ਗੁਰਬਾਣੀ ਪੜ੍ਹੀ ਹੈ ਨਾ, ਗੁਰਬਾਣੀ ਪੜ੍ਹਦੇ ਹਾਂ, ਰੋਜ਼ ਜਾਂਦੇ ਹਾਂ ਆਪਾਂ, ਇੱਕ ਸ਼ਬਦ ਆਉਂਦਾ ਪਵਨ ਗੁਰੂ ਪਾਣੀ ਮਾਤਾ ਧਰਤੀ। ਜਦੋਂ ਵੀ ਆਪਣਾ ਕਿਸੇ ਵੀ ਪ੍ਰੋਗਰਾਮ 'ਤੇ ਆਪਾਂ ਗੁਰਬਾਣੀ ਪੜ੍ਹੀ ਜਾਂਦੀ ਹੈ, ਪਾਠ ਹੁੰਦੇ ਆ, ਉੱਥੇ ਸ਼ਬਦ ਪੜ੍ਹੀ ਜਾਂਦਾ, ਤਾਂ ਜਦੋਂ ਇਹਦਾ ਆਪਾਂ ਨਾ ਡੀਪਲੀ ਅਰਥ ਸਮਝਦੇ ਹਾਂ
ਜੀ।
ਪਹਿਲਾ ਸ਼ਬਦ ਹੈ ਪਵਨ ਗੁਰੂ, ਵੀ ਜਿਹੜੀ ਹਵਾ ਨਾ, ਹਵਾ ਸਾਡਾ ਪਹਿਲਾ ਜਿਹੜਾ ਗੁਰੂ ਆ, ਪਵਨ ਗੁਰੂ ਆ, ਜਿਹੜਾ ਸਾਡੇ ਸਰੀਰ ਨੂੰ ਚਲਾਉਂਦਾ। ਫਿਰ ਮੈਂ ਸੋਚਿਆ ਵੀ ਆਪਾਂ ਕਿਉਂ ਨਾ ਇਸ ਚੀਜ਼ 'ਤੇ ਕੰਮ ਕਰੀਏ, ਜਿਹੜੀ ਚੀਜ਼ ਸਾਨੂੰ ਗੁਰੂ ਸਾਹਿਬ ਜੀ ਵਾਰ-ਵਾਰ ਕਰਨ ਨੂੰ ਕਹਿ ਰਹੇ ਆ, ਆਪਾਂ ਉਹ 'ਤੇ ਕੰਮ ਕਰੀਏ। ਇਹ ਨਾ ਮੁੱਢਲਾ ਸਾਡਾ ਜੀਵਨ ਅਸਲ ਇੱਥੋਂ ਸਟਾਰਟ ਹੁੰਦਾ। ਜੇ ਆਪਾਂ ਹੁਣ ਆਪਾਂ ਕਹਿ ਦਿੰਦੇ ਹਾਂ, ਆਪਾਂ ਟਰੈਕਟਰ ਦਾ ਫਿਲਟਰ ਵੀ ਸਾਫ਼ ਕਰਾ ਲੈਂਦੇ ਹਾਂ, ਗੱਡੀ ਦਾ ਵੀ ਕਰਾ ਲੈਂਦੇ ਹਾਂ, ਮੋਟਰਸਾਈਕਲ ਦਾ ਵੀ, ਠੀਕ ਹੈ, ਪਰ ਕਦੇ ਇਹ ਨਹੀਂ ਆਪਾਂ ਸੋਚਦੇ ਵੀ ਸਾਡੇ ਅੰਦਰ ਜਿਹੜੀ ਹਵਾ ਜਾ ਰਹੀ ਹੈ, ਸਾਡਾ ਫਿਲਟਰ ਵੀ ਤਾਂ ਜਾਮ ਹੋਇਆ ਪਿਆ।
ਤੇ ਬਾਈ ਫਿਰ ਲੋਕਾਂ ਨੇ ਸਵਾਲ ਕਰਿਆ ਹੋਣਾ ਵੀ ਤੂੰ ਕਿਹੜੇ ਕੰਮਾਂ 'ਚ ਪੈ ਗਿਆ, ਲੋਕ ਤਾਂ ਕਹਿੰਦੇ ਹੋਣਗੇ।
ਬਈ ਲੋਕ ਤਾਂ ਬਾਹਲਾ ਕੁਛ ਕਹਿੰਦੇ ਆ। ਜੇ ਬਾਈ ਹੁਣ ਨਸ਼ਾ ਵੇਚਣ ਲੱਗ ਜੇ ਨਾ ਕੋਈ, ਤੇ ਇਹ ਤਾਂ ਫਿਰ ਨਸ਼ੇ ਵਾਲੇ ਨੂੰ ਨਹੀਂ ਮਾਣ। ਜੇ ਤੁਸੀਂ ਅੰਦਰ ਪੈ ਗਏ ਤਾਂ ਅੰਦਰ ਕਹਿਣਗੇ ਅੰਦਰ ਵੜਿਆ ਪਿਆ, ਤੁਸੀਂ ਬਾਹਰ ਜਾਣ ਲੱਗ ਜਾਓ ਤਾਂ ਉਹ ਕਹਿਣਗੇ ਬਾਹਰ ਜਾਣ ਲੱਗ ਗਿਆ, ਤੁਸੀਂ ਚਿੱਟੇ ਪਾਉਣ ਲੱਗ ਜਾਓ ਕਹਿਣਗੇ ਚਿੱਟੇ ਪਾਉਣ ਲੱਗ ਗਿਆ, ਤੁਸੀਂ ਮੈਲੇ ਪਾਉਣ ਲੱਗ ਜਾਓ ਕਹਿਣਗੇ ਮੈਲੇ ਪਾਉਣ ਲੱਗ ਗਿਆ। ਬਾਈ ਸਭ ਤੋਂ ਵੱਡਾ ਰੋਗ ਪਤਾ ਕਿਹੜਾ ਜੀ? ਇੱਕ ਮੈਂ ਇੱਕ ਸਿੱਖਿਆ ਇਹ ਚੀਜ਼, ਸਭ ਤੋਂ ਵੱਡਾ ਰੋਗ ਤੁਹਾਡੇ ਹਿਸਾਬ ਨਾਲ ਕਿਹੜਾ?
ਤੁਸੀਂ ਦੱਸ ਦਿਓ, ਚੱਲ ਕੋਈ ਨਹੀਂ।
ਸਭ ਤੋਂ ਵੱਡਾ ਰੋਗ ਮੇਰੇ ਬਾਰੇ ਕੀ ਸੋਚਣਗੇ ਲੋਕ, ਇਹੀ ਬਸ ਇਸੇ ਚੱਕਰ।
ਤੇ ਸਾਰੇ ਲੋਕ ਆਪਾਂ ਬਾਈ ਇਹੀ ਗੱਲ 'ਚ ਫਸੇ ਰਹਿੰਦੇ ਆ ਵੀ ਲੋਕ ਕੀ ਕਹਿਣਗੇ।
ਬਸ ਲੋਕ ਅਸੀਂ ਜਿਹੜਾ ਤੇਰਾ ਬਾਈ ਤੈਨੂੰ ਵੀ ਬਹੁਤ ਕੁਛ ਪਤਾ ਹੋਊ, ਤੇਰੇ ਅੰਦਰ ਵੀ ਜਜ਼ਬਾ ਹੋਊਗਾ, ਠੀਕ ਹੈ, ਤੇਰੇ ਅੰਦਰ ਜਜ਼ਬਾ ਹੋਊ ਵੀ ਮੈਂ ਆਹ ਕਰਨਾ, ਮੈਂ ਆਹ ਕਰਨਾ। ਪਹਿਲੇ ਝੱਟੇ ਨਾਲ ਤੇਰੇ ਦਿਮਾਗ ਦੇ ਵਿੱਚ ਇਹ ਚੀਜ਼ ਆ ਜਾਂਦੀ ਹੈ ਵੀ ਲੋਕ ਕੀ ਕਹਿਣਗੇ।
ਲੋਕ ਕੀ ਕਹਿਣਗੇ,
ਬਾਈ ਲੋਕਾਂ ਦੀ ਪਰਵਾਹ ਤਾਂ ਛੱਡਣੀ ਪਊ।
ਲੋਗੋਂ ਦਾ ਕੰਮ ਹੈ ਕਹਿਣਾ ਤਾਂ ਕੁਛ ਤਾਂ ਕਹੇਂਗੇ।
ਬਸ ਉਹਨਾਂ ਦਾ ਕੰਮ ਆ, ਉਹ ਡਿਊਟੀ ਕਰਨਗੇ, ਆਪਣੀ ਡਿਊਟੀ ਆ ਜਿਹੜੀ ਹੈ ਨਾ ਆਪਾਂ ਕਰੋ। ਜੇ ਬਈ ਤੇਰੇ ਅੰਦਰ ਕੁਛ ਚੰਗਾ ਕਰਨ ਦੀ ਇੱਛਾ ਹੈ ਨਾ, ਉਹਨੂੰ ਦਬਾ ਕੇ ਨਾ ਰੱਖ।
ਬਹੁਤ ਬਾਈ ਹਨਾ ਮੁੰਡਾ ਤਾਂ ਸਾਰੇ ਲਗਭਗ ਬੂਟੇ ਸਾਰੇ
ਹਾਂ ਬਈ, ਆ ਨਾ ਜਿਵੇਂ ਫਰੂਟ ਵਾਲੇ ਬੂਟੇ ਹੋ ਗਏ ਆ, ਪਿੱਛੇ ਚੀਕੂ ਆ ਗਿਆ, ਉਹ ਚੀਕੂ ਲੱਗਿਆ ਬਈ, ਹਨਾ। ਅੱਗੇ ਆਪਣੇ ਇਧਰ ਨਿੰਬੂ ਆ ਜਾਣਗੇ।
ਲਗਭਗ ਘਰੇ ਬਾਈ ਮਤਲਬ ਘਰੇ ਸਾਰਾ ਕੁਝ ਤਿਆਰ ਕਰ ਰੱਖਿਆ ਨਾ, ਪੂਰਾ ਮਿੰਨੀ ਜੰਗਲ ਬਣਾ ਰੱਖਿਆ ਘਰੇ ਪੂਰੇ ਚ।
ਹਾਂ ਬਈ ਹਾਂ, ਕਿਉਂਕਿ ਬਈ ਯਾਰ ਮੈਨੂੰ ਤਾਂ ਇਹ ਲੱਗਦਾ ਨਾ ਵੀ ਸਾਡਾ ਜਿਹੜਾ ਜੀਵਨ ਆ ਅਸਲ ਇਹਨਾਂ ਨਾਲ ਜੁੜ ਕੇ ਹੀ ਹੈ। ਜਿਵੇਂ ਆਪਾਂ ਅੱਜ ਦੇ ਅੱਜ ਦਾ ਸਭ ਤੋਂ ਵੱਡੀ ਜਿਹੜੀ ਚਿੰਤਾ ਨਹੀਂ ਕਹਿੰਦੇ, ਜਿਹੜਾ ਚਿੰਤਾ ਰੋਗ ਹੈ ਨਾ ਭਰਾਵਾ, ਉਹ ਤਾਂ ਸਾਡੇ ਅੱਜ ਇੰਨਾ ਹਾਵੀ ਹੋਇਆ ਪਿਆ ਸਾਡੇ ਦਿਮਾਗ ਤੇ।
ਹਾਂ ਬਾਈ ਹਾਂ।
ਅਸੀਂ ਨਾ ਆਹ ਜਿਹੜਾ ਕੁਦਰਤੀ ਸਰੋਤ ਹੈ ਇਹਨਾਂ ਨਾਲੋਂ ਟੁੱਟ ਬਈ। ਉਹ ਰੰਗ ਦੇਖੀ, ਉਹ ਰੰਗ ਦੇਖ, ਫੁੱਲ ਜਿਹੜੇ ਫੁੱਲ ਕੱਢੇ ਆ ਹਨਾ ਕੁਦਰਤ ਨੇ, ਉਹ ਕੋਈ ਇਨਸਾਨ ਭਰ ਦੂਗਾ ਉਦਾਂ ਦੇ?
ਬਾਕੀ ਬਾਈ ਹੁਣ ਤਾਂ ਬਹੁਤ ਸੋਹਣੇ ਫੁੱਲ ਆ ਬਾਈ ਉਹ। ਹਾਂ।
ਨਹੀਂ ਭਰ ਸਕਦਾ। ਇਸ ਲਈ ਨਾ ਜਿਹੜਾ ਬਲਿਹਾਰੀ ਕੁਦਰਤ ਵਸੇ ਵਾਲਾ ਕਨਸੈਪਟ ਹੈ ਭਰਾਵਾ, ਉਹ ਆ ਹੈ ਵੀ ਸਾਡੇ ਨਾਲ ਤਾਂ ਫਰੂਟ ਖਾਂਦੇ ਆ, ਨਾਲੇ ਚੰਗਾ ਸੋਹਣਾ ਵਾਤਾਵਰਨ ਹੈ।
ਬਾਕੀ ਬਾਈ ਹੁਣ ਤਾਂ ਇਹ ਵੀ ਲੋਕ ਸਾਰੇ ਹੁਣ ਕੋਠਿਆਂ 'ਚ ਵੀ ਆਪਦੇ ਹੁਣ ਲਾਉਣ ਲੱਗ ਗਏ ਲਗਭਗ ਪੌਦੇ, ਪੇੜ ਪੌਦੇ ਸਾਰੇ ਵੀ ਵਰਤੇ ਹਨਾ।
ਬਈ ਲਾਉਣੀ ਪੈਣਾ, ਇਸ ਤੋਂ ਬਿਨਾਂ ਕੋਈ ਹੱਲ ਨਹੀਂ ਹੈਗਾ ਸਾਡਾ। ਜੇ ਨਾ ਆਪਾਂ ਕਿ ਤੁਸੀਂ ਆਪਾਂ ਕਹਿ ਦਿੰਦੇ ਆ ਵੀ ਅਸੀਂ ਮਹਿੰਗੀਆਂ ਦਵਾਈਆਂ ਲੈ ਲਾਂਗੇ, ਬਈ ਯਾਰ ਕਿੰਨੀਆਂ ਕੁ ਮਹਿੰਗੀਆਂ ਮਹਿੰਗੀਆਂ ਲਈ ਜਾਵਾਂਗੇ।
ਹਾਂ।
ਇਹ ਤਾਂ ਨਾ ਜਿਹੜਾ ਸਾਨੂੰ ਇੱਕ ਟੇਢੇ ਢੰਗ ਨਾਲ ਭਰਾਵੋ ਮੂਰਖ ਬਣਾ ਲਿਆ ਸਰਕਾਰਾਂ ਨੇ ਕਹਿ ਲਓ, ਤੇ ਜਿਹੜੇ ਉੱਪਰ ਸਾਡੇ ਕਾਰਪੋਰੇਟ ਘਰਾਣੇ ਬੈਠੇ ਆ ਹਨਾ, ਉਹ ਸਾਨੂੰ ਬਈ ਆਹ ਪੈਕਟਾਂ 'ਚ ਦਿੰਦੇ ਆ। ਜਿਹੜੇ ਨਾ ਹੁਣ ਆਪਾਂ ਕਹਿ ਦਿੰਦੇ ਆ ਨਾ, ਜਿਹੜੇ ਭਰਾ ਕਹਿੰਦੇ ਆ ਵੀ ਅਸੀਂ ਤਾਂ ਇਦਾਂ ਆ ਮੁੱਲ ਹੀ ਲੈ ਲਿਆ ਕਰਾਂਗੇ, ਬਈ ਮੁੱਲ ਤਾਂ ਇਹ ਵੀ ਉਨਾ ਚਿਰ ਸਸਤੀ ਹੈ ਜਿੰਨਾ ਚਿਰ ਆਪਣੇ ਹਾਲੇ ਘਰਾਂ 'ਚ ਹੋ ਰਹੀਆਂ।
ਹੂੰ ਹੂੰ ਹਾਂ ਬਈ, ਆ ਬਸ ਆ ਹੁਣ ਮੱਕੀ ਦੇ ਚਾਰ ਪੈ ਦੇ ਆਪਣਾ, ਆ ਮੱਕੀ ਵੀ ਦੇਖ ਲਓ ਪੈਟਕਾ ਚ ਆਉਣ ਲੱਗ ਗਏ, ਛੱਲੀਆਂ ਉਹਨਾਂ ਦੇ ਪੈਟਕਾਂ ਆਉਣ ਲੱਗ ਗਈਆਂ।
ਬਸ ਪੈਕਟਾਂ 'ਚ ਆਉਣ ਲੱਗੀ ਬਈ। ਇਹ ਜਿੰਨਾ ਚਿਰ ਨਾ ਆਪਣੇ ਕੋਲੇ ਸਰਦਾਰੀ ਵੀ ਇਹਨਾਂ ਚੀਜ਼ਾਂ ਨਾਲ ਹੀ ਆ, ਇਹ ਸਰਦਾਰੀ ਨੂੰ ਆਪਾਂ ਖੋਵੋ ਨਾ।
ਉਹ ਉਧਰ ਵੀ ਬਾਈ ਹਨਾ, ਉਹ ਮਤਲਬ ਖੇਤ 'ਚ ਵੀ ਲਾ ਰੱਖਿਆ ਨਾ ਬੂਟੇ ਨਾ ਬਾਈ, ਉਹ ਢੋਲ ਢਾਲ ਕੱਟ ਕੇ ਨਾ ਪੂਰੇ ਵਧੀਆ।
ਹਾਂ ਬਾਈ ਦੇਖ ਨਾ, ਮੈਨੂੰ ਤਾਂ ਜਿੱਥੇ ਵੀ ਜਿਹੜੀ ਜਗ੍ਹਾ ਮਿਲਦੀ ਹੈ ਬਾਈ, ਮੈਂ ਤਾਂ ਉਹ ਜਗ੍ਹਾ ਦੇ ਵਿੱਚ ਬੂਟੇ ਹੀ ਲਾਉਣਾ।
ਹੂੰ।
ਮੈਂ ਤਾਂ ਜੇ ਰਿਸ਼ਤੇਦਾਰੀ 'ਚ ਜਾਂਦਾ ਉੱਥੇ ਵੀ ਮੈਂ ਤਾਂ ਬੂਟੇ ਹੀ ਲਾਉਣੇ ਆ, ਕਿਉਂਕਿ ਬਾਈ ਯਾਰ ਮੈਨੂੰ ਕੋਈ ਜ਼ਿੰਦਗੀ ਦੇ ਵਿੱਚ ਐਂ ਲੱਗਦੀ ਨਹੀਂ ਵੀ ਯਾਰ ਇਹ ਤੋਂ ਜਿਹੜਾ ਵੀ ਵੱਡਾ ਪੁੰਨ ਆ ਕੋਈ, ਕਿਉਂਕਿ ਇਹ 'ਤੇ ਤਾਂ ਹੁਣ ਦੇਖ ਪੰਛੀ ਵੀ ਬਹਿੰਦੇ ਆ, ਪੰਛੀ ਵੀ ਬਹਿੰਦੇ ਆ, ਤੇ ਇਹਦੇ ਅਸੀਂ ਫਰੂਟ ਵੀ ਖਾਂਦੇ ਆ, ਤੇ ਜਿਹੜਾ ਸਭ ਤੋਂ ਵੱਡੀ ਗੱਲ ਕੀ ਹੈ ਨਾ, ਸਾਨੂੰ ਜਿਹੜਾ ਬਈ ਆਕਸੀਜਨ, ਉਹ ਦੇਖ ਨਾ ਕਿੰਨਾ ਸੋਹਣਾ ਦੱਸ ਬਈ, ਐਂ ਦਿਲ ਕਰਦਾ ਨਾ ਵੀ ਜਿਵੇਂ ਬਈ ਦੇਖੀ ਚੱਲ।
ਹਾਂ ਨਹੀਂ ਬਾਈ, ਬਹੁਤ ਵਧੀਆ ਕੰਮ, ਬਹੁਤ ਵਧੀਆ ਬਾਈ। ਇਹਦੇ ਬੂਟੇ ਵੀ ਲੱਗੇ ਪਏ ਬਾਈ, ਸੋਹਣੇ, ਬਹੁਤ ਸੋਹਣੇ ਫੁੱਲ ਨੇ ਯਾਰ।
ਇਹ ਨਾ ਹੁਣ ਜਿਹੜੇ ਆਉਂਦੇ ਆ ਭਰਾ ਹਨਾ, ਜਿਹੜੇ ਕੋਈ ਬਾਹਰੋਂ ਵੀ ਮੈਨੂੰ ਮਿਲਣ ਆਉਂਦੇ ਆ, ਜਿੰਨੇ ਵੀ ਹਨਾ ਦੂਰ ਦਰਾਡੇ ਤੋਂ ਆਉਂਦੇ ਆ ਮੇਰੇ ਕੋਲ ਭਰਾ, ਉਹ ਨਾ ਸਾਰੇ ਕਹਿੰਦੇ ਆ ਬਾਈ ਯਾਰ ਵੀ ਇਹ ਸਾਡੇ ਘਰੇ ਕਿਵੇਂ ਖਿਲਣਗੇ।
ਠੀਕ ਹੈ, ਠੀਕ ਹੈ ਬਾਈ। ਹੂੰ। ਨਹੀਂ ਸੋਹਣੇ ਜ਼ਿਆਦਾ ਬਾਈ, ਬਹੁਤ ਸੋਹਣੇ ਫੁੱਲ ਨੇ ਨਾ।
ਬਾਈ ਇਹਦੇ ਲਈ ਨਾ ਸਾਨੂੰ ਮਿਹਨਤ ਕਰਨੀ ਪੈਂਦੀ ਹੈ। ਅਸੀਂ ਨਾ ਪਾਉਣਾ ਤਾਂ ਵੱਧ ਚਾਹੁੰਦੇ ਆ ਪਰ ਮਿਹਨਤ ਕਰਨਾ ਨਹੀਂ ਚਾਹੁੰਦੇ। ਬਾਈ ਮਿਹਨਤ ਕਰੀਏ। ਬਾਕੀ ਹੈ ਨਾ ਜਿਹੜੇ ਅਸੀਂ ਰਹਿੰਦੇ ਪੰਜਾਬ 'ਚ, ਪੰਜਾਬ ਨੂੰ ਬਾਈ ਸੋਨੇ ਦੀ ਚਿੜੀ ਕਰਕੇ, ਕੋਈ ਹੁਣ ਸੋਨਾ ਕੋਈ ਇਹਦੇ ਚਿੜੀਆਂ ਦੇ ਉੱਪਰ ਥੋੜ੍ਹੀ ਲੱਗਿਆ ਹੋਇਆ ਸੀ ਬਾਈ। ਸੋਨਾ ਤਾਂ ਕਿਹਾ ਜਾਂਦਾ ਸੀਗਾ ਬਾਈ ਸੋਨੇ ਦੀ ਚਿੜੀ ਵੀ ਆਹ ਚੀਜ਼ਾਂ ਪੰਜਾਬ ਦੇ ਵਿੱਚ ਇਹੋ ਜਿਹਾ ਮਾਹੌਲ ਸੀਗਾ, ਸਾਡੇ ਘਰਾਂ ਦਾ ਮਾਹੌਲ ਵਧੀਆ ਸੀਗਾ ਨਾ, ਉਹ ਅਸੀਂ ਕਾਇਮ ਕਰੀਏ।
ਤੇ ਬਾਈ ਕੋਈ ਲਾਸਟ ਤੁਹਾਡਾ ਮੈਸੇਜ ਸਾਡੇ ਦਰਸ਼ਕਾਂ ਨੂੰ?
ਬਾਈ ਮੈਸੇਜ ਤਾਂ ਇਹੋ ਹੀ ਆ ਵੀ ਜੇਕਰ ਅਸੀਂ ਨਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨਦੇ ਹਾਂ ਤਾਂ ਫਿਰ ਅਸੀਂ ਉਹਦਾ ਬਚਨ ਜ਼ਰੂਰ ਮੰਨੀਏ, ਜੋ ਸਾਨੂੰ ਕਹਿੰਦੇ ਆ ਨਾ ਜ਼ਿੰਦਗੀ ਦੇ ਵਿੱਚ ਵੀ ਤੂੰ ਇਨਸਾਨਾਂ ਵਾਲੇ ਕੰਮ ਕਰ, ਇਨਸਾਨ ਬਣਾਇਆ ਤੈਨੂੰ। ਸਰਬੱਤ ਦਾ ਭਲਾ ਅਸੀਂ ਰੋਜ਼ ਮੰਗਦੇ ਹਾਂ, ਪਰ ਉਹਨੂੰ ਜ਼ਿੰਦਗੀ ਦੇ ਵਿੱਚ ਲਾਗੂ ਵੀ ਕਰੀਏ, ਠੀਕ ਹੈ। ਨਹੀਂ ਤਾਂ ਗੁਰੂ ਜੀ ਕਹਿੰਦੇ ਆ ਵੀ ਸਤਿਗੁਰ ਕੀ ਪ੍ਰਤੀਤ ਨਾ ਆਈਐ, ਸ਼ਬਦ ਨਾ ਲਾਗੋ ਭਾਉ, ਉਸ ਨੂੰ ਸੁੱਖ ਨਾ ਉਪਜੇ ਭਾਵੇਂ 100 ਗਿਲਾਸ। ਗੁਰੂ ਪਾਤਸ਼ਾਹ ਕਹਿੰਦੇ ਵੀ ਨਹੀਂ ਤਾਂ ਫਿਰ ਤਾਂ ਕੋਈ ਫਾਇਦਾ ਨਹੀਂ ਹੈ। ਜੇਕਰ ਤੂੰ ਆਉਣਾ ਤੇ ਸੱਚੇ ਮਨ ਤੋਂ ਆ ਤੇ ਸੱਚੀ ਕਿਰਤ ਨਾਲ ਜੁੜ ਤੇ ਜੋ ਤੈਨੂੰ ਮੈਂ ਹੁਕਮ ਕਰਦਾ ਉਹਨੂੰ ਜ਼ਿੰਦਗੀ 'ਚ ਲਾਗੂ ਕਰ। ਬਈ ਮੈਂ ਤਾਂ ਇਹ ਕੁਛ ਸਿੱਖਿਆ, ਕਿਸੇ ਨੂੰ ਚੰਗਾ ਲੱਗਦਾ ਕਿਸੇ ਨੂੰ ਨਹੀਂ ਲੱਗਦਾ, ਬਈ ਮੈਂ ਹੁਣ ਇਹਦੇ 'ਚ ਕੀ ਕਰ ਸਕਦਾ?
ਸਹੀ ਗੱਲ।
ਬਈ ਮੈਂ ਆਪਣਾ ਹੈ ਨਾ ਜੋ ਮੈਨੂੰ ਚੰਗਾ ਲੱਗਦਾ, ਮੇਰੇ ਮਨ ਨੂੰ ਚੰਗਾ ਲੱਗਦਾ, ਜੋ ਮੈਨੂੰ ਗੁਰੂ ਤੋਂ ਸਮਝ ਆਉਂਦੀ ਹੈ, ਮੈਂ ਉਹ ਜ਼ਿੰਦਗੀ 'ਚ ਲਾਗੂ ਕੀਤਾ ਹੋਇਆ।
ਹਾਂਜੀ ਦਰਸ਼ਕੋ, ਅੱਜ ਆਪਾਂ ਬਾਈ ਜਸਵੀਰ ਕੋਲ ਆਏ ਸੀਗੇ ਅਤੇ ਜਿਨ੍ਹਾਂ ਨੇ ਮਤਲਬ ਕਿ ਇੱਕ ਅਲੱਗ ਤੋਂ ਪੌਦੇ ਲੰਗਰ ਜਿਹੜਾ ਸ਼ੁਰੂ ਕਰਿਆ ਹੋਇਆ ਹੈਗਾ ਅਤੇ ਅਲੱਗ ਅਲੱਗ ਜਗ੍ਹਾ 'ਤੇ ਲਾ ਕੇ ਪੌਦੇ ਲਾ ਕੇ ਵੀ ਆਉਂਦੇ ਨੇਗੇ। ਅਤੇ ਆਪਾਂ ਸਾਰੇ ਵੀ ਨਾ ਰਲ ਮਿਲ ਕੇ ਪੌਦੇ ਵੱਧ ਤੋਂ ਵੱਧ ਲਾਈਏ ਤਾਂ ਕਿ ਆਪਾਂ ਆਪਣੀ ਕੁਦਰਤ ਨੂੰ ਬਚਾ ਸਕੀਏ। ਸੋ ਧੰਨਵਾਦ ਜੀ ਅਤੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ ਅਤੇ ਅੱਗੇ ਸ਼ੇਅਰ ਵੀ ਕਰਿਓ।